ਖੰਨਾ ਦੀ ਜੀਟੀਬੀ ਮਾਰਕੀਟ ਦੇ ਪਿੱਛੇ ਸਥਿਤ ਕੁੜੀਆਂ ਦੇ ਸਰਕਾਰੀ ਸਕੂਲ 'ਚ ਨਵਾਂ ਵਿਵਾਦ ਖੜਾ ਹੋ ਗਿਆ ਹੈ। ਇੱਥੇ ਕੰਟੀਨ ਵਾਲੇ ਨੇ ਚਾਹ ਦੇ 16,000 ਰੁਪਏ ਨਾ ਮਿਲਣ ਤੇ ਸਕੂਲ ਦੇ ਬਾਹਰ ਇਕੱਲੇ ਨੇ ਧਰਨਾ ਲਗਾ ਦਿੱਤਾ ਅਤੇ ਪ੍ਰਿੰਸੀਪਲ ਸਮੇਤ ਸਟਾਫ ਤੇ ਚਾਹ ਪੀ ਕੇ ਪੈਸੇ ਨਾ ਦੇਣ ਅਤੇ ਕੰਟੀਨ ਬੰਦ ਕਰਾਉਣ ਦੇ ਇਲਜ਼ਾਮ ਲਗਾਏ। ਧਰਨੇ ਤੇ ਬੈਠੇ ਗੌਰਵ ਕੁਮਾਰ ਦੀ ਫੋਨ ਰਾਹੀਂ ਪ੍ਰਿੰਸੀਪਲ ਦੀ ਵੀ ਗੱਲ ਕਰਵਾਈ ਗਈ। ਗੌਰਵ ਕੁਮਾਰ ਅਨੁਸਾਰ ਉਸਨੇ ਕੁੜੀਆਂ ਦੇ ਸਕੂਲ ਦੀ ਕੰਟੀਨ ਦਾ ਠੇਕਾ ਲਿਆ ਸੀ। ਠੇਕਾ ਦਿੰਦੇ ਸਮੇਂ ਪਹਿਲਾਂ ਇਹ ਸ਼ਰਤ ਰੱਖੀ ਗਈ ਕਿ ਰੋਜ਼ ਦੇ 5 ਕੱਪ ਚਾਹ ਸਟਾਫ ਨੂੰ ਮੁਫਤ ਦੇਣੀ ਪੈਣੀ ਹੈ, ਜੋ ਉਹ ਲਗਾਤਾਰ ਪਿਲਾਉਂਦਾ ਰਿਹਾ। ਹੁਣ ਉਸ ਨੂੰ 30 ਅਪ੍ਰੈਲ ਨੂੰ ਕੰਟੀਨ ਬੰਦ ਕਰਨ ਦਾ ਹੁਕਮ ਜਾਰੀ ਕਰਕੇ ਅੱਜ ਹੀ ਕਹਿ ਦਿੱਤਾ ਗਿਆ ਕਿ ਕੰਟੀਨ ਨਹੀਂ ਖੋਲ੍ਹਣੀ। ਜਦੋਂ ਉਸਨੇ ਆਪਣੇ ਬਕਾਇਆ ਪੈਸੇ ਕਰੀਬ 16,000 ਰੁਪਏ ਮੰਗੇ ਤਾਂ ਪ੍ਰਿੰਸੀਪਲ ਨੇ ਸਾਫ਼ ਜਵਾਬ ਦਿੱਤਾ ਕਿ ਕਿਹੜੇ ਪੈਸੇ। ਖੰਨਾ ਤੋਂ ਰਕੇਸ਼ ਕੁਮਾਰ ਦੀ ਰਿਪੋਰਟ।
ਸਰ, ਤੁਸੀਂ ਕੱਲ ਉਹਨਾਂ ਨੂੰ ਭੇਜਿਆ ਵੀ ਕੰਟੀਨ ਨਹੀਂ ਖੋਲ੍ਹਣੀ ਜੀ। ਸਰ, ਉਹਨਾਂ ਨੇ ਤੁਹਾਡੇ ਜਿਹੜੇ ਆਹ ਕਲਰਕ ਰੂਮ 'ਚ ਬੈਠੇ ਹੁੰਦੇ ਹੋ ਸਰਦਾਰ ਜੀ, ਕੀ ਨਾਮ ਹੈ ਜੀ, ਉਹਨਾਂ ਸਪੈਸ਼ਲ ਕਹਿ ਕੇ ਗਏ ਨੇ ਵੀ ਕੱਲ ਕੰਟੀਨ ਨਹੀਂ ਖੋਲ੍ਹਣੀ ਜੇ ਜਦ ਤੱਕ ਤੁਸੀਂ ਪੇਮੈਂਟ ਨਹੀਂ ਜਮ੍ਹਾਂ ਕਰਾਉਂਦੇ।
ਨਹੀਂ, ਕੱਲ ਨਹੀਂ ਕਿਹਾ, 30 ਅਪ੍ਰੈਲ ਤੱਕ ਤੁਹਾਡਾ ਠੇਕਾ ਹੈ, 30 ਅਪ੍ਰੈਲ ਤੱਕ ਤੁਸੀਂ ਖੋਲ੍ਹਣੀ ਹੈ।
30 ਅਪ੍ਰੈਲ ਤੱਕ ਨਹੀਂ ਸਰ, 15 ਮਈ ਤੱਕ ਠੇਕਾ ਹੈ ਮੇਰਾ, 15 ਮਈ ਤੱਕ ਹੈ ਸਰ।
ਉਹ ਤਾਂ ਰਜੇ ਤਾਂ
ਮੇਰੇ ਕੋਲ ਰਿਟਰਨ 'ਚ ਹੈਗਾ ਜੀ, ਮੇਰੇ ਕੋਲ ਰਿਟਰਨ 'ਚ ਹੈਗਾ ਸਰ।
ਬਸ ਉਹੀ ਕਹਿ ਰਿਹਾ ਤੇ ਰਿਟਰਨ ਤੁਸੀਂ ਵੀ ਲਿਆਇਓ, ਸਾਡੇ ਕੋਲ ਦੂਸਰਾ ਫਾਈਲ 'ਚ ਹੈ।
ਫਿਰ ਸਰ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਵੀ 30 ਤਰੀਕ ਨੂੰ ਕੰਟੀਨ ਖਾਲੀ ਕਰ ਦਿਓ ਸਾਨੂੰ? ਉਹ ਰੋਜ਼ ਕਹਿ ਕੇ ਜਾਂਦੇ ਵੀ 30 ਨੂੰ ਖਾਲੀ ਕਰ ਦਿਓ।
ਸਾਡੇ ਕੋਲ 30 ਅਪ੍ਰੈਲ ਲਿਖਿਆ ਹੋਇਆ, ਅਸੀਂ ਦੇ ਦਿੱਤਾ ਫਾਈਲ।
ਸਰ, ਮੇਰੇ ਕੋਲ ਰਿਟਰਨ 'ਚ ਹੈਗਾ, ਤੁਹਾਡੀ ਗੌਰਮੈਂਟ ਦੀ ਸਲਿੱਪ ਹੈਗੀ ਮੇਰੇ ਕੋਲ।
ਉਹ ਕੋਈ ਨੀ, ਤੂੰ ਆਪਣੀ ਦਿਖਾ ਦੇ, ਜੇ ਤੁਹਾਡੀ ਠੀਕ ਹੋਈ ਆਪਾਂ ਤੁਹਾਡੀ ਚਲਾ ਦਾਂਗੇ, ਸਾਨੂੰ ਕੋਈ ਚੱਕਰ ਨਹੀਂ। ਸਾਡੇ ਕੋਲ 30 ਅਪ੍ਰੈਲ ਲਿਖਿਆ ਹੋਇਆ ਰਾਜੇ।
ਬਕਾਇਆ ਪੈਸੇ ਪੁੱਛ,
ਨਹੀਂ, ਸਾਨੂੰ ਦੇਖੋ ਸਰ, ਇਹ ਐਂ ਵੀ ਤੁਸੀਂ ਪਹਿਲਾਂ ਪੂਰੇ ਡਾਕੂਮੈਂਟ ਦੇਖੋ ਨਾ, ਫਿਰ ਤੁਹਾਨੂੰ ਕਹੋ ਵੀ ਖਾਲੀ ਕਰਨੀ ਨਹੀਂ ਕਰਨੀ।
ਜੋ ਦੇਖੋ ਸਰ, ਮੇਰੇ ਕੋਲ ਸਾਰਾ ਕਰ ਲੈ, ਕਰ ਲੈ, ਕਰ ਲੈ ਚੈੱਕ, 30 ਅਪ੍ਰੈਲ ਲਿਖਿਆ ਹੋਇਆ ਰਾਜੇ, 30
ਬਕਾਇਆ ਪੈਸੇ ਪੁੱਛੀ, ਬਕਾਇਆ ਪੈਸੇ।
ਇੱਕ ਸਰ ਮੇਰਾ ਬਕਾਇਆ ਬੈਲੈਂਸ ਹੈ, ਤੁਸੀਂ ਆਪਣਾ 3000 ਕਹੀ ਜਾਂਦੇ ਹੋ ਵੀ 3000 ਜਮ੍ਹਾਂ ਕਰਾਓ।
ਅਪ੍ਰੈਲ।
ਰੋਜ਼ ਮੈਨੂੰ ਇਸ ਗੱਲ ਪਿੱਛੇ ਟੌਰਚਰ ਹੋ ਰਿਹਾ ਜੀ। ਮੈਂ ਕਈ ਵਾਰ ਪੈਸੇ ਹੁੰਦੇ, ਜਦ ਮੈਂ 11,000 ਜਮ੍ਹਾਂ ਕਰਵਾਤਾ ਤਾਂ ਬਾਕੀ ਮੈਂ 3000 ਕਿਉਂ ਨਹੀਂ ਜਮ੍ਹਾਂ ਕਰਵਾਊ? ਉਹ ਸਰ ਕੱਲ੍ਹ ਇੰਨੇ ਬਦਤਮੀਜ਼ੀ ਨਾਲ ਤੁਹਾਡਾ ਬੰਦਾ ਬੋਲ ਕੇ ਗਿਆ ਵੀ ਕੱਲ੍ਹ ਕੰਟੀਨ ਨਹੀਂ ਖੋਲ੍ਹਣੀ ਤੁਸੀਂ, ਵੀ ਪ੍ਰਿੰਸੀਪਲ ਸਾਹਿਬ ਦਾ ਹੁਕਮ ਹੈ।
ਕੌਣ ਕੌਣ ਬੋਲ ਕੇ ਗਿਆ? ਕੌਣ ਬੰਦਾ ਗਿਆ? ਕੌਣ ਬੰਦਾ ਗਿਆ?
ਉਹ ਜੀਪੀ ਸਰ ਆ ਜਿਹੜੇ ਤੁਹਾਡੇ ਜੀ, ਉਹ ਵਰੁਣ ਕੁਮਾਰ ਜੀ।
ਕਲਰਕ ਬੈਠਾ।
ਕੀ ਗੱਲ ਹੋਈ ਜਿਹੜੀ ਅੱਜ ਸਕੂਲ ਦੇ, ਸਰਕਾਰੀ ਸਕੂਲ ਦੇ ਬਾਹਰ ਧਰਨਾ ਲਾ ਕੇ ਬੈਠੇ ਹੋ?
ਸਰ, ਇਹ ਮੇਰਾ ਨਾ ਜੀ 30 ਇਹਨਾਂ ਤੋਂ ਕਿਸੇ ਦਾ ਟੈਂਡਰ ਲਿਆ ਸੀਗਾ, ਠੇਕਾ ਭਰਿਆ ਸੀਗਾ 55,000 ਰੁਪਏ ਦਾ ਜੀ, ਤੇ ਮੇਰਾ 16-17 ਹਜ਼ਾਰ ਰੁਪਏ ਇਹਨਾਂ ਕੰਨੀ ਖੜਾ ਜੀ, ਉਹ ਨਹੀਂ ਪੇ ਕਰਦੇ ਵੇ। ਮੈਨੂੰ 3000 ਰੁਪਏ ਪਿੱਛੇ ਮੇਰੀ ਕੰਟੀਨ ਬੰਦ ਕਰਤੀ ਇਹਨਾਂ ਨੇ ਜੀ।
16-17 ਹਜ਼ਾਰ ਕਾਹਦਾ ਜੀ?
ਮੈਂ ਨਾ ਚਾਹ ਚੂਹ ਦਾ ਬਿੱਲ ਪ੍ਰਿੰਸੀਪਲ ਦਾ, ਹੋਰ ਸੈਮੀਨਾਰ ਵਗੈਰਾ ਲੱਗੇ ਆ ਜੀ, ਹੋਰ ਬਹੁਤ ਕੁਝ ਹੋਇਆ ਜੀ, ਲੇਬਰ ਦੇ ਪੈਸੇ ਨੇ ਜੀ।
ਨਹੀਂ, ਕਿਉਂ ਨਹੀਂ ਦੇ ਰਹੇ ਪੈਸੇ?
ਸਰ, ਇਹ ਕਹਿ ਰਹੇ ਉੱਪਰੋਂ ਪਾਸ ਨਹੀਂ ਹੋਏ ਜੀ।
ਕਿੰਨੇ ਚਿਰ ਦੇ ਪੈਸੇ ਨੇ?
ਸਰ, ਇੱਕ ਤਾਂ ਹੈਗੇ 1.5 ਮਹੀਨੇ ਦੇ ਪੈਸੇ, ਇੱਕ ਹੈਗੇ 9 ਮਹੀਨੇ ਦੇ ਪੈਸੇ।
ਕਿਹਨੇ ਕਿਹਨੇ ਚਾਹ ਪੀਤੀ ਐ ਇੰਨੇ ਪੈਸਿਆਂ ਦੀ?
ਪ੍ਰਿੰਸੀਪਲ ਦੇ ਦਫ਼ਤਰ ਗਈ ਹੈ, ਕਲਰਕ ਰੂਮ ਦੇ ਰੋਜ਼ 5 ਕੱਪ ਫ੍ਰੀ ਜਾਂਦੇ ਆ, ਉਹਨਾਂ ਦਾ ਕੋਈ ਪੈਸਾ ਨਹੀਂ ਮਿਲਦਾ ਜੀ।
ਉਹ ਕਿਉਂ ਫ੍ਰੀ ਜਾਂਦੇ ਨੇ?
ਇਹ ਮੰਗਦੇ ਆ ਜੀ ਵੀ ਸਾਨੂੰ 5 ਕੱਪ ਰੋਜ਼ ਦੇ ਫ੍ਰੀ ਚਾਹੀਦੇ ਆ।
ਜੇ ਫ੍ਰੀ ਨਹੀਂ ਦਿੰਦੇ ਫਿਰ?
ਫਿਰ ਕੰਟੀਨ ਛੱਡਣੀ ਪੈਂਦੀ। ਇਹਨਾਂ ਨੇ ਪਹਿਲਾਂ ਕਿਹਾ ਸੀ ਵੀ ਸਾਨੂੰ ਫ੍ਰੀ, ਮੈਂ ਕਿਹਾ ਚਲੋ ਕੋਈ ਨਹੀਂ ਦੇ ਦਿਆ ਕਰਾਂਗੇ ਜੀ।
ਪਰ ਹੁਣ ਮੈਂ ਆਪਣਾ ਆਪ ਜ਼ਿਆਦਾ ਇੰਨਾ ਔਖਾ ਹੋਇਆ ਪਿਆ, ਪਰ ਮੇਰੇ ਕੋਲ ਪੈਸੇ ਨਹੀਂ ਸੀਗੇ ਭਰਾਉਣ ਨੂੰ। ਇਹਨਾਂ ਨੇ ਕੰਟੀਨ ਬੰਦ ਕਰਵਾਤੀ ਜੀ, ਕਹਿੰਦੇ ਕੰਟੀਨ ਨਹੀਂ ਖੋਲ੍ਹਣੀ ਤੁਸੀਂ।
ਕਿਹਨਾਂ ਨੇ ਕਿਹਾ ਜੀ ਇਹ?
ਇਹ ਪ੍ਰਿੰਸੀਪਲ ਸਰ ਨੇ ਜੀ।
ਤੁਹਾਨੂੰ ਕੀ ਲੱਗਦਾ ਕਿ ਇਹਦੇ ਪਿੱਛੇ ਕੀ ਸਾਜ਼ਿਸ਼ ਹੋ ਸਕਦੀ ਹੈ?
ਸਾਜ਼ਿਸ਼ ਸਰ ਇਹ ਮੈਨੂੰ ਭਜਾਉਣਾ ਚਾਹੁੰਦੇ ਨੇ ਜੀ, ਬਸ ਹੋਰ ਕੀ ਹੈ ਜੀ।
ਫਿਰ ਤੁਹਾਡਾ ਹੋਰ ਕੋਈ
30 ਅਪ੍ਰੈਲ ਨੂੰ ਕਹਿੰਦੇ ਖਾਲੀ ਕਰ ਦਿਓ ਇਹ।
ਕੋਈ ਹੋਰ ਕਾਰੋਬਾਰ ਹੈ ਤੁਹਾਡਾ ਜਿਹੜਾ ਘਰ ਦਾ ਗੁਜ਼ਾਰਾ ਚੱਲੇ?
ਹੋਰ ਮੇਰਾ ਕੋਈ ਕਾਰੋਬਾਰ ਨਹੀਂ ਸਰ।
ਹੁਣ ਕੀ ਮੰਗ ਕਰਦੇ ਹੋ?
ਸਰ ਮੈਂ ਇਹੀ ਮੰਗ ਕਰਦਾ ਵੀ ਮੈਨੂੰ ਮੇਰੇ ਪੈਸੇ ਦਵਾਏ ਜਾਣ ਤੇ ਮੇਰੀ ਕੰਟੀਨ ਖੁਲਾਈ ਜਾਵੇ ਜੀ।
ਜੇ ਨਹੀਂ ਇਨਸਾਫ ਮਿਲਦਾ ਫਿਰ ਕੀ ਕਰੋਗੇ?
ਫਿਰ ਮੈਂ ਸਰ ਧਰਨੇ ਤੇ ਬੈਠੂੰਗਾ ਜੀ।